ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਅਸੀਂ ਆਪਣੀ ਵਿਰਾਸਤ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਕੁਝ ਐਦਾਂ ਦੇ ਗਿਫਟ ਹੈਂਪਰਸ ਜਿਹੜੇ ਆ ਰੈਡੀ ਕੀਤੇ, ਜਿਵੇਂ ਕਾਈਟ ਵਾਲੀ ਹੋ ਗਈ। ਇਹਦੇ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਆਈਟਮਸ ਹੈ। ਗੁੜ ਜਿਵੇਂ ਕਿ ਇੱਕ ਸ਼ਗਨ ਦੇ ਤੌਰ ਤੇ ਵੀ ਆਪਾਂ ਵਰਤਦੇ ਹਾਂ ਕਿ ਹਾਂ, ਅਸੀਂ ਕਿਸੇ ਨੂੰ ਗਿਫਟ ਕਰਦੇ ਹਾਂ ਮਿੱਠੇ ਦੇ ਵਿੱਚ, ਤਾਂ ਗੁੜ ਕਾਫੀ ਜ਼ਿਆਦਾ ਅਸੀਂ ਪ੍ਰੈਫਰ ਕਰਦੇ ਹਾਂ ਆਪਣੇ ਪੰਜਾਬ।
ਪੂਰਾ ਪ੍ਰੋਪਰ ਛੱਜ ਹੈ, ਪੂਰਾ ਛੱਜ ਨੂੰ ਹੀ ਤੁਸੀਂ ਗਿਫਟ ਆਈਟਮ 'ਚ ਕਨਵਰਟ ਕਰਦੇ ਹੋ।
ਬਿਲਕੁਲ ਬਿਲਕੁਲ, ਇਹ ਪੂਰਾ ਹੀ ਛੱਜ ਹੈ ਜਿਹਨੂੰ ਅਸੀਂ
ਇਹੀ ਸਵੀਟ ਖਾਣ ਦੇ ਬਾਅਦ ਇਹਨੂੰ ਇਹ ਡੈਕੋਰੇਸ਼ਨ ਦੇ ਲਈ ਘਰ ਦੇ ਵਿੱਚ ਰੱਖ ਵੀ ਸਕਦੇ ਹਾਂ ਤੇ ਯੂਜ਼ ਵੀ ਕਰ ਸਕਦੇ ਹਾਂ।
ਯੂਜ਼ ਵੀ ਕਰ ਸਕਦੇ ਹੋ, ਬਿਲਕੁਲ। ਜਿਹੜੀ ਸਾਡੀ ਸਟਾਰਟਿੰਗ ਹੈਗੀ ਆ, 500, 700 ਤੋਂ ਵੀ ਹੋ ਜਾਂਦੀ ਹੈ, ਉਹ ਤੋਂ ਅਬਵ ਜਿਵੇਂ ਤੁਸੀਂ ਦੇਖ ਸਕਦੇ ਹੋ। ਇਹ ਸਾਡਾ ਪੰਜਾਬ ਦਾ ਵਿਰਾਸਤ ਮੰਜਾ, ਇਹਦੇ ਵਿੱਚ ਵੀ ਤੁਹਾਨੂੰ ਮੂੰਗਫਲੀਆਂ ਮਿਲ ਜਾਣਗੀਆਂ, ਗੁੜ ਹੋਏਗਾ ਜੀ, ਫਿਰ ਗੱਚਕ ਹੋਏਗੀ, ਰੇਵੜੀ ਹੋਏਗੀ, ਜੋ ਕਿ ਮੇਨ ਹੈਗੀ ਹੈ ਇਨਗਰੀਡੀਐਂਟ। ਤੁਸੀਂ novelty ਸਵੀਟਸ ਦੇ ਵਿੱਚ ਬਹੁਤ ਹੀ ਯੂਨੀਕ ਤੇ ਬਹੁਤ ਹੀ ਅੱਛੇ ਜਿਹੜੇ ਆਈਟਮਸ ਜੋ ਦੇਖ ਸਕਦੇ ਹੋ, ਬੜੇ ਅੱਛੇ ਤਰੀਕੇ ਦੇ ਨਾਲ ਇਹਨੂੰ ਡੈਕੋਰਮ ਕੀਤਾ ਗਿਆ ਹੈ। ਜਿਵੇਂ ਕਿ ਟਰੱਕ ਹੈ, ਪੰਜਾਬੀਆਂ ਦੀ ਸ਼ਾਨ ਮੰਨੀ ਜਾਂਦੀ ਹੈ, ਅਸੀਂ ਉਹਨੂੰ ਵੀ ਮੋਡੀਫਾਈ ਕਰਿਆ ਹੈ ਪ੍ਰੋਪਰਲੀ ਲੋਹੜੀ ਲਈ। ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਵੀ ਤੁਹਾਨੂੰ ਪ੍ਰੋਪਰ ਜੋ ਸਵੀਟਸ ਆਈਟਮਸ ਮਿਲ ਜਾਣਗੇ। ਜ਼ਰੂਰੀ ਨਹੀਂ ਹੈ ਕਿ ਅਸੀਂ ਗਿਫਟ ਸਿਰਫ ਆਪਣੇ ਵੱਡਿਆਂ ਨੂੰ ਦਿੰਦੇ ਹਾਂ, ਛੋਟੇ ਬੱਚਿਆਂ ਨੂੰ ਵੀ ਦਿੰਦੇ ਹਾਂ, ਤੇ ਅਸੀਂ ਉਸ ਦੇ ਅਕੋਰਡਿੰਗ ਇਹਨੂੰ ਵੀ ਵਿਊ ਦਿੱਤਾ ਹੋਇਆ ਵਾ ਕਿ ਅਸੀਂ ਲੋਹੜੀ ਨੂੰ ਕਿਵੇਂ ਸੈਲੀਬ੍ਰੇਟ ਕਰਦੇ ਹਾਂ, ਕੀ ਕਰਦੇ ਹਾਂ ਉਸ ਟਾਈਮ ਤੇ। ਇਹ ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ।
ਲੋਹੜੀ ਦਾ ਤਿਉਹਾਰ ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਤੇ ਲੋਹੜੀ ਵਾਲੇ ਦਿਨ ਜੇ ਖਜੂਰ ਦਾ ਸਵਾਦ ਨਾ ਹੋਵੇ ਤੇ ਗੱਲ ਬਣਦੀ ਨਹੀਂ। ਤੇ ਖਜੂਰਾਂ ਬਹੁਤ ਹੀ ਸਵਾਦਿਸ਼ਟ ਜਿਹੜੀਆਂ ਤਿਆਰ ਹੋ ਗਈਆਂ ਹਨ। ਇਹ novelty ਸਵੀਟ ਦੇ ਇਸ ਵੇਲੇ ਲਾਰੈਂਸ ਰੋਡ ਤੇ ਆਪਾਂ ਖਲੋਤੇ ਹਾਂ, novelty ਚੌਂਕ ਤੇ, ਜਿੱਥੇ ਕਿ novelty ਸਵੀਟ ਦੇ ਵਿੱਚ ਖਜੂਰਾਂ ਤਿਆਰ ਕੀਤੀਆਂ ਜਾਂਦੀਆਂ ਪਿਓਰ ਦੇਸੀ ਘੀ ਦੇ ਵਿੱਚ, ਦੇਸੀ ਘਿਓ 'ਚ ਤਿਆਰ ਖਜੂਰਾਂ, ਜਿਹਦੀ ਪ੍ਰੈਪਰੇਸ਼ਨ ਤੁਹਾਨੂੰ ਦਿਖਾ ਰਹੀ ਹੈ। ਤੇ ਲੋਹੜੀ ਦੇ ਤਿਉਹਾਰ ਦੀ ਪੂਰੀ ਤਰ੍ਹਾਂ ਮੁਕੰਮਲ ਤਿਆਰੀ ਕਰ ਦਿੱਤੀ ਗਈ ਹੈ। ਤੁਸੀਂ ਗਿਫਟ ਆਈਟਮ ਲੈਣੇ ਹੋਣ ਜਾਂ ਖਜੂਰਾਂ, ਤੇ ਖਜੂਰਾਂ ਜਿਹੜੀਆਂ ਇਸ ਤਰ੍ਹਾਂ ਦਾ ਇੱਕ ਸਵੀਟ ਹੈਗੀ ਹੈ। ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੀ ਸਪੈਸ਼ਲ ਸਵੀਟ ਜਿਹੜੀ ਹੈ ਉਹ ਦੂਰ ਦੂਰ ਤੱਕ ਦੇਸ਼ ਵਿਦੇਸ਼ਾਂ 'ਚ ਮਸ਼ਹੂਰ ਹੈਗੀ ਹੈ, ਜਿੱਥੇ ਕਿ ਇਹ ਖਜੂਰਾਂ ਜਿਹੜੀਆਂ ਲੋਹੜੀ ਦੇ ਤਿਉਹਾਰ ਤੇ ਖਾਸ ਕਰ ਲੋਕ ਇਹਨੂੰ ਖਾਣਾ ਪਸੰਦ ਕਰਦੇ ਆ। ਪੂਰਾ ਪੰਜਾਬ ਇਹਨਾਂ ਮਠਿਆਈਆਂ ਨੂੰ ਆਪਣੇ ਬੁੱਲ੍ਹਾਂ ਨਾਲ ਜ਼ਰੂਰ ਲਾਉਂਦਾ ਜੇ। ਤੇ ਇਸ ਦੇ ਨਾਲ ਨਾਲ ਇਹ ਜਾਇਕਾ ਜਿਹੜਾ ਹੈ ਤੇ ਅੰਮ੍ਰਿਤਸਰ ਦਾ ਜਿਹੜਾ ਜਾਇਕਾ ਉਹ ਦੇਸ਼ ਵਿਦੇਸ਼ ਦੇ ਵਿੱਚ ਮਸ਼ਹੂਰ ਹੈ। ਤੇ novelty ਸਵੀਟ ਇਸ ਸਵੀਟ ਮਿਠਾਸ ਦੇ ਵਿੱਚ ਹੋਰ ਜ਼ਿਆਦਾ ਸਵੀਟ ਲੈ ਕੇ ਆ ਗਿਆ, ਕਿਉਂਕਿ ਇਹ ਪਿਓਰ ਦੇਸੀ ਘਿਓ ਦੇ ਨਾਲ ਤਿਆਰ ਕੀਤੀਆਂ ਖਜੂਰਾਂ ਤੇ ਇਸ ਦੇ ਨਾਲ ਨਾਲ ਹੋਰ ਵੀ ਕਈ ਵੱਖਰੇ ਵੱਖਰੇ ਜਿਹੜੇ ਗਿਫਟ ਆਈਟਮ ਹੈ, ਉਹਦੀ ਵੀ ਪ੍ਰਿਪਰੇਸ਼ਨ ਕੀਤੀ ਗਈ ਹੈ, ਤੇ ਉਹਦੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਲੋਹੜੀ ਦੇ ਤਿਉਹਾਰ ਦੀ ਤਿਆਰੀ ਜਿਹੜੀ ਹੈ, ਪੂਰੇ ਥੀਮ ਜਿਹੜਾ ਦਿੱਤਾ ਗਿਆ ਪੰਜਾਬੀ ਕਲਚਰ ਦਾ ਥੀਮ, ਥੀਮ ਦੇ ਨਾਲ ਨਾਲ ਗਿਫਟ ਆਈਟਮ ਤੁਸੀਂ ਦੇਖੋਗੇ ਤੇ ਕਿਸ ਤਰ੍ਹਾਂ ਜੂਟ ਦੀ ਇੱਕ ਥੈਲੀਆਂ ਬਣਾਏ ਗਏ ਹਨ, ਪੰਜਾਬੀ ਗੱਭਰੂ ਮੁਟਿਆਰ ਦੀ ਇੱਕ ਜਿਹੜੀ ਹੈ ਫੋਟੋ ਬਣਾਈ ਗਈ ਹੈ ਤੇ ਛੋਟੇ ਛੋਟੇ ਬਾਕਸਿੰਗ ਦੇਖੋਗੇ, ਵੱਖਰੇ ਯੂਨੀਕ ਆਈਟਮ। ਜੇ ਤੁਸੀਂ ਗਿਫਟਿੰਗ ਦੇਣਾ ਚਾਹੁੰਦੇ ਹੋ ਤਾਂ ਬਹੁਤ ਹੀ ਵਧੀਆ ਤੁਹਾਨੂੰ ਆਈਟਮ ਮਿਲੇਗੀ। ਇਸ ਦੇ ਨਾਲ ਨਾਲ ਟਰੱਕ ਬਣਾਇਆ ਗਿਆ, ਪੂਰਾ ਟਰੱਕ, ਟਰੱਕ ਦੇ ਉੱਤੇ ਗਿਫਟ ਜਿਹੜੇ ਆ ਲੋਡਡ ਗਿਫਟ ਹੈਗੇ। ਆਪਣੇ ਆਪ 'ਚ ਇੱਕ ਯਾਦਗਾਰੀ ਜਿਹੜੀ ਹੈ ਤੁਹਾਡੀ ਕਾਰਪੋਰੇਟ ਗਿਫਟ ਹੋ ਜਾਣ ਜਾਂ ਤੁਸੀਂ ਆਪਣੇ ਫੀਮੇਲ, ਆਪਣੇ ਫਰੈਂਡਸ ਜਾਂ ਰਿਲੇਟਿਵ ਨੂੰ ਦੇਣਾ ਚਾਹੁੰਦੇ ਹੋ, ਕਿਸੇ ਲਵ ਵਨ ਨੂੰ ਦੇਣਾ ਚਾਹੁੰਦੇ ਹੋ, ਤਾਂ ਉਹਦੇ ਲਈ ਛੋਟੇ ਛੋਟੇ ਮੰਜੇ ਵੀ ਜਿਹੜੇ ਬਣਾਏ ਗਏ ਹਨ। ਬਹੁਤ ਹੀ ਜ਼ਿਆਦਾ ਯੂਨੀਕ ਕਲਚਰਲ ਜਿਹੜਾ ਪੰਜਾਬ ਦਾ ਸੱਭਿਆਚਾਰ ਕਿਤੇ ਨਾ ਕਿਤੇ ਦਰਸਾਉਂਦੇ ਹਨ। ਇਹ ਗਿਫਟ ਦਾ ਗਿਫਟ ਤੇ ਪੰਜਾਬੀ ਸੱਭਿਆਚਾਰ ਦੀ ਝਲਕ ਜਿਹੜੀ ਹੈ ਉਹ ਵੀ ਜ਼ਰੂਰ ਦਿਖਾਉਂਦੀ ਹੈ ਤੇ ਬਹੁਤ ਹੀ ਜ਼ਿਆਦਾ ਯੂਨੀਕ ਆਈਟਮ ਹਨ। ਤੇ ਸਾਡੇ ਨਾਲ ਇੱਥੇ ਮੈਡਮ ਗੱਲਬਾਤ ਕਰਦੇ ਆ ਤੇ ਜਿਹੜੇ ਲੋਹੜੀ ਨੂੰ ਲੈ ਕੇ ਖਾਸ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਬਿਲਕੁਲ ਜੀ, ਲੋਹੜੀ ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੈ ਕਿ ਅੰਮ੍ਰਿਤਸਰ ਦੀ ਫੇਮਸ ਫੈਸਟੀਵਲ ਹੈਗਾ ਵੈ ਤੇ ਉਹਦੇ ਸਪੈਸ਼ਲ ਓਕੇਜ਼ਨ 'ਤੇ ਅਸੀਂ ਹਰ ਟਾਈਪ ਦਾ ਜਿਹੜਾ ਗਿਫਟ ਪੈਕ ਜੋ ਹੈ ਉਹਨੂੰ ਰੈਡੀ ਕੀਤਾ ਹੈ, ਕਸਟਮਾਈਜ਼ ਕੀਤਾ। ਤੁਸੀਂ ਖੁਦ ਦੇਖ ਸਕਦੇ ਹੋ, ਇਹਦੇ ਵਿੱਚ ਤੁਹਾਨੂੰ ਅਲੱਗ-ਅਲੱਗ ਆਈਟਮਸ ਜੋ ਵੀ ਅਸੀਂ ਲੋਹੜੀ ਦੇ ਸਪੈਸ਼ਲ ਮੌਕੇ 'ਤੇ ਆਪਾਂ ਖਾਂਦੇ ਹਾਂ ਜਾਂ ਆਪਾਂ ਗਿਫਟ ਕਰਦੇ ਹਾਂ, ਉਹ ਸਭ ਕੁਛ ਤੁਹਾਨੂੰ ਸਾਡੇ ਗਿਫਟ ਹੈਂਪਰਸ ਦੇ ਵਿੱਚ ਮਿਲ ਜਾਏਗਾ।
ਜਿਹਦੇ 'ਚ ਪੱਖੀ, ਝੂਲੇ, ਮੰਜੇ, ਈਵਨ ਟਰੱਕ ਵੀ ਲਿਆਂਦਾ ਜੀ ਤੁਸੀਂ?
ਬਿਲਕੁਲ ਬਿਲਕੁਲ, ਈਵਨ ਤੁਸੀਂ ਟਰੱਕ ਵੀ ਦੇਖ ਸਕਦੇ ਹੋ। ਅਸੀਂ ਪ੍ਰੋਪਰ ਕਲਚਰ ਨੂੰ ਫੋਲੋ ਕਰਦੇ ਹੋਏ ਉਹੀ ਪੁਰਾਣੀਆਂ ਚੀਜ਼ਾਂ, ਪੁਰਾਤਨ ਚੀਜ਼ਾਂ ਨੂੰ ਲੈ ਕੇ ਆਏ ਹਾਂ ਆਪਣੇ ਗਿਫਟ ਹੈਂਪਰਸ ਦੇ ਵਿੱਚ।
ਤੇ ਗਿਫਟਿੰਗ ਜਿਹੜੀ ਹੈ ਅੱਜ ਦੇ ਟਾਈਮ ਦੇ ਵਿੱਚ ਗੱਲ ਕਰੀਏ, ਗਿਫਟਿੰਗ ਤੇ ਇੱਕ ਕਲਚਰ ਬਣ ਚੁੱਕਿਆ ਹੈ, ਚਾਹੇ ਕੋਈ ਵੀ ਤਿਉਹਾਰ ਹੋਵੇ, ਤਾਂ ਉਸ ਕਲਚਰ ਨੂੰ ਤੁਸੀਂ ਹੋਰ ਜਿਹੜਾ ਯੂਨੀਕ ਆਈਡੀਆ ਜਿਹੜਾ ਜਿਵੇਂ ਕਿ ਗਿਫਟਿੰਗ ਦਾ ਲਿਆਂਦਾ, ਜਿੱਥੇ ਮਾਡਰਨ ਗਿਫਟ ਹਨ ਤੇ ਤੁਹਾਡੇ ਦੂਸਰੇ ਡਿਸ਼ਿਜ਼ ਵੀ ਹਨ। ਤੇ ਦੇਖ ਸਕਦੇ ਹੋ ਤੁਸੀਂ ਜਿਹੜੇ ਕਿ ਗਿਫਟਿੰਗ ਦੀ ਜਿਹੜੀ ਹੈ ਪੈਕੇਜਿੰਗ, ਤੁਹਾਨੂੰ ਹਰ ਤਰ੍ਹਾਂ ਦੀ ਪੈਕੇਜਿੰਗ ਮਿਲ ਜਾਏਗੀ। ਤੇ ਕੀ ਰੇਂਜ ਕੀ ਹੋ ਜਾਂਦੀ ਆਪਣੀ?
ਸਰ, ਸਭ ਦੀ ਅਲੱਗ-ਅਲੱਗ ਰੇਂਜ ਹੈਗੀ ਆ। ਜਿਵੇਂ ਤੁਸੀਂ ਸਾਡੇ ਇੱਥੇ ਵਿਜ਼ਿਟ ਕਰਦੇ ਹੋ, ਤੁਹਾਨੂੰ ਹਰ ਰੇਂਜ ਦੇ ਵਿੱਚ ਜਿਹੜੀ ਆ ਸਵੀਟ ਇੱਥੇ ਮਿਲ ਜਾਏਗੀ। ਹਰ ਰੇਂਜ ਦੇ ਵਿੱਚ ਤੁਹਾਨੂੰ ਇੱਥੇ ਗਿਫਟ ਹੈਂਪਰ ਜਿਹੜਾ ਮਿਲ ਜਾਏਗਾ। ਜਿਹੜੀ ਸਾਡੀ ਸਟਾਰਟਿੰਗ ਹੈਗੀ ਆ, ਉਹ 500, 700 ਤੋਂ ਵੀ ਹੋ ਜਾਂਦੀ ਹੈ, ਉਹ ਤੋਂ ਅਬਵ ਜਿਵੇਂ ਤੁਸੀਂ ਦੇਖ ਸਕਦੇ ਹੋ।
ਆਰਡਰ ਵੀ ਲੈਂਦੇ ਹੋ ਜੇ ਬਲਕ ਕਿਸੇ ਨੇ ਗਿਫਟਿੰਗ ਇੱਕੋ ਹੀ ਕਸਟਮਾਈਜ਼ ਕਰਾਉਣੀ ਹੋਵੇ ਤੇ?
ਬਿਲਕੁਲ ਬਿਲਕੁਲ ਸਰ, ਤੁਸੀਂ ਆਪਣੇ ਅਕੋਰਡਿੰਗਲੀ ਉਹਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਜਿੰਨਾ ਵੀ ਤੁਹਾਨੂੰ ਬਾਕਸ ਚਾਹੀਦਾ, ਤੁਸੀਂ ਸਾਨੂੰ ਆਰਡਰ ਦਿਓ, ਅਸੀਂ ਉਹ ਕਸਟਮਾਈਜ਼ ਕਰਵਾ ਕੇ ਤੁਹਾਨੂੰ ਬਿਲਕੁਲ ਪ੍ਰੋਵਾਈਡ ਕਰਵਾਵਾਂਗੇ।
ਜਿਸ ਤਰ੍ਹਾਂ ਕਿ ਕਾਰਪੋਰੇਟ ਗਿਫਟਿੰਗ ਵੀ ਚੱਲਦੀ ਹੈ ਅੱਜ ਕੱਲ੍ਹ, ਤੇ ਕਾਰਪੋਰੇਟ ਗਿਫਟਿੰਗ ਵੀ ਤੁਸੀਂ ਪ੍ਰੋਵਾਈਡ ਕਰਾਉਂਦੇ ਹੋ?
ਜੀ ਜੀ ਬਿਲਕੁਲ, ਇਫ ਜੇ ਸਾਨੂੰ ਕੋਈ ਵੀ ਆਰਡਰ ਆਉਂਦਾ, ਅਸੀਂ ਉਸ ਚੀਜ਼ ਨੂੰ ਬਿਲਕੁਲ ਡੈਫੀਨੇਟਲੀ ਫੁੱਲਫਿਲ ਕਰਕੇ ਪ੍ਰੋਵਾਈਡ ਕਰਵਾਵਾਂਗੇ ਜੀ।
ਤੇ ਸਵੀਟਸ ਦੇ ਨਾਮ ਦੇ ਵਿੱਚ ਬਹੁਤ ਵੱਡਾ ਨਾਮ ਹੈ। ਤੇ ਬਸ ਖਾਸ ਕਰ ਗੱਲ ਕਰੀਏ ਕਿ ਕੋਈ ਤਿਉਹਾਰ ਆ ਜਾਂਦਾ, ਚਾਹੇ ਦੀਵਾਲੀ ਹੋਵੇ, ਵਿਸਾਖੀ ਹੋਵੇ ਜਾਂ ਲੋਹੜੀ ਦਾ ਤਿਉਹਾਰ, ਜਿਸ ਤਰ੍ਹਾਂ ਕਿ ਤੁਹਾਨੂੰ ਲੋਹੜੀ ਦੇ ਤਿਉਹਾਰ ਦੀ ਝਲਕ ਦਿਖਾ ਰਹੇ ਹਾਂ ਤੇ ਪੂਰਾ ਥੀਮ ਡੈਕੋਰੇਟ ਕਰਨ ਦੇ ਨਾਲ ਨਾਲ ਇੱਥੇ ਗਿਫਟ ਵੀ ਜਿਹੜੇ ਆ ਉਹ ਤਿਆਰ ਕੀਤੇ ਗਏ ਆ ਲੋਹੜੀ ਦੇ ਤਿਉਹਾਰ ਦੇ ਖਾਸ ਝਲਕ ਦਿਖਾਉਂਦੇ ਹੋਏ, ਜਿਹੜੇ ਕਿ ਗਿਫਟਿੰਗ ਆਈਟਮ ਜਿਹੜੀਆਂ ਉਹ ਤੁਹਾਡੇ ਅਕੋਰਡਿੰਗ ਕਸਟਮਾਈਜ਼ ਵੀ ਕੀਤੀ ਜਾਏਗੀ। ਸਵੀਟਸ ਵੀ ਹੈ, ਸਨੈਕਸ ਵੀ ਹੈ, ਡਰਿੰਕਸ ਵੀ ਹੈ, ਤੁਹਾਡੇ ਅਕੋਰਡਿੰਗ ਕਸਟਮਾਈਜ਼ ਵੀ ਕਰ ਸਕਦੇ ਹੋ। ਤਾਂ ਤੁਸੀਂ ਇਹਦੇ ਨਾਲ ਹੈਲਥ ਦੇ ਨਾਲ ਨਾਲ ਵੀ ਬਹੁਤ ਵਧੀਆ। ਤੇ ਖਾਸ ਕਰ ਗੱਲ ਕਰੀਏ ਗੱਚਕ ਜਿਹੜੀ ਹੈ, ਗੱਚਕ ਉਹ ਵੀ ਬੜੇ ਹੀ ਅਲੱਗ ਤਰੀਕੇ ਦੀ ਤੁਹਾਨੂੰ ਗੱਚਕ ਮਿਲ ਜਾਏਗੀ, ਬਹੁਤ ਹੀ ਵਧੀਆ ਡੈਕੋਰੇਟਡ, ਜਿੱਥੇ ਤਿਲ, ਗੁੜ ਤੇ ਅਤੇ ਮੂੰਗਫਲੀ ਦੀ ਗੱਚਕ ਵੀ ਮਿਲ ਜਾਏਗੀ। ਇਹ ਕਿਹੜੀ ਕਿਹੜੀ ਆਈਟਮ ਹੈਗੀ ਗੱਚਕਾਂ ਦੀ?
ਗੱਚਕ ਦੇ ਵਿੱਚ ਤੁਸੀਂ ਇਹ ਸਿਰਫ ਕੁਛ ਕੁ ਆਈਟਮਸ ਦੇਖ ਰਹੇ ਹੋ। ਸਾਡੇ ਕੋਲ ਗੱਚਕ ਦੇ ਵਿੱਚ ਇਸ ਵਾਰੀ ਜਿਹੜੀ ਵੈਰਾਈਟੀ ਹੈਗੀ, ਉਹ 9 ਟੂ 10 ਆਈਟਮਸ ਦੀ ਵੈਰਾਈਟੀ ਹੈਗੀ ਜੀ।
9 ਤੋਂ 10 ਤਰ੍ਹਾਂ ਦੀ ਗੱਚਕ।
ਬਿਲਕੁਲ ਜੀ। ਉਹਦੇ ਤੋਂ ਇਲਾਵਾ ਰੇਵੜੀਆਂ ਵੀ ਤੁਹਾਨੂੰ ਇੱਥੇ ਜਿਹੜੀਆਂ 9 ਤੋਂ 10 ਤਰੀਕੇ ਦੀਆਂ ਮਿਲ ਜਾਣਗੀਆਂ, ਜੋ ਕਿ ਮੈਂ ਤੁਹਾਨੂੰ ਬਾਹਰ ਦਿਖਾਉਂਦੀ ਹਾਂ, ਆ ਜਾਓ।
ਤੇ ਗੱਚਕਾਂ ਦੇ ਵਿੱਚ ਗੱਚਕ ਦੇ ਨਾਲ ਨਾਲ ਸਵਾਦ ਤੇ ਹੈਲਥ ਦੋਨਾਂ ਦਾ ਧਿਆਨ ਦਿੱਤਾ ਗਿਆ ਹੈ। ਤੇ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਗੱਚਕ ਦੀ ਵੀ ਵੱਖਰੀ ਵੱਖਰੀ ਵੈਰਾਈਟੀ ਜਿਹੜੀ ਹੈ ਤੁਹਾਨੂੰ ਦੇਖਣ ਨੂੰ ਮਿਲੇਗੀ। ਦੇਸੀ ਘਿਓ ਦੀ, ਮੂੰਗਫਲੀ ਦੀ ਗੱਚਕ ਆ ਗਈ, ਇਹ ਪਾਈਨਐਪਲ ਦੀ ਗੱਚਕ ਵੀ, ਪਾਈਨਐਪਲ ਫਲੇਵਰ, ਤਿਲ ਗੁੜ ਦੀ ਗੱਚਕ ਤੇ ਦੂਸਰਾ ਡਰਾਈ ਫਰੂਟ, ਜਿਹਦੇ 'ਚ ਪੰਪਕਿਨ ਸੀਡ ਵਗੈਰਾ ਕਈ ਡਰਾਈ ਫਰੂਟ, ਅਲਸੀ ਵੀ ਪਾਈ ਗਈ ਹੈ, ਜਿਹਦੇ ਕਿ ਹੈਲਥ ਦੇ ਸਭ ਤੋਂ ਵੱਡੀ ਖਾਸ ਗੱਲ ਹੈ, ਇਹ ਸ਼ੂਗਰ ਫ੍ਰੀ ਹੈਗੀ ਹੈ। ਸ਼ੂਗਰ ਫ੍ਰੀ ਜਿਹੜੀ ਆ ਉਹ ਵੀ ਗੱਚਕ ਮਿਲ ਜਾਏਗੀ। ਇਸ ਦੇ ਨਾਲ ਨਾਲ ਰੇਵੜੀਆਂ ਦੇ ਵੀ ਕਈ ਤੁਹਾਡੇ ਸੈਂਪਲ ਦੇਖ ਰਹੇ ਹਾਂ, ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਹੈਗੇ ਜੀ?
ਬਿਲਕੁਲ ਸਰ, ਸਾਡੇ ਕੋਲ ਰੇਵੜੀਆਂ ਦੇ ਵੀ ਮੈਂ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਸਾਡੇ ਕੋਲ 9 ਤੋਂ 10 ਆਈਟਮਸ ਹੈਗੀਆਂ ਨੇ। ਜਿਵੇਂ ਤੁਹਾਡੇ ਕੋਲ ਜਿਹੜੀ ਪਾਨ ਰੇਵੜੀ ਹੈ, ਉਹ ਤੁਹਾਨੂੰ ਕਿਤੇ ਨਹੀਂ ਮਿਲੇਗੀ, ਚਾਕਲੇਟ ਰੇਵੜੀ ਹੈ, ਇਹਦੇ ਤੋਂ ਇਲਾਵਾ ਰੋਜ਼ ਰੇਵੜੀ ਹੈ। ਐਵੇਂ ਦੇ ਤੁਹਾਨੂੰ ਇੱਥੇ ਅਲੱਗ-ਅਲੱਗ ਆਈਟਮਸ ਜੋ ਹੈ ਰੇਵੜੀ ਦੇ ਵਿੱਚ ਵੀ ਮਿਲ ਜਾਏਗੀ। ਅਲਸੀ ਵਿੱਚ ਵੀ ਸਾਡੇ ਕੋਲ ਰੇਵੜੀ ਅਵੇਲੇਬਲ।
ਅਲਸੀ ਜਿਸ ਤਰ੍ਹਾਂ ਕਿ ਹੈਲਥੀ ਫੂਡ ਹੈ, ਬਹੁਤ ਜ਼ਿਆਦਾ ਇੰਡੀਅਨ ਹੈਲਥੀ ਜਿਹੜੀ ਹੈ ਡਰਾਈ ਫਰੂਟ ਕਿਹਾ ਜਾਂਦਾ ਹੈ, ਤੇ ਅਲਸੀ ਦੀ ਵੀ ਰੇਵੜੀ ਮਿਲ ਜਾਏਗੀ, ਜਿਹੜੀ ਕਿ ਤੁਸੀਂ ਪਹਿਲਾਂ ਕੋਕੋਨਟ, ਅਲਸੀ, ਉਸ ਦੇ ਨਾਲ ਨਾਲ ਰੋਜ਼, ਫਿਰ ਆ ਗਿਆ ਚਾਕਲੇਟ ਤੇ ਪਾਨ ਫਲੇਵਰ। ਮਗਰ ਰੇਵੜੀ ਦੇ ਵਿੱਚ ਵੀ ਵੱਖਰੇ ਵੱਖਰੇ ਫਲੇਵਰ। ਇਸ ਤੋਂ ਪਹਿਲਾਂ ਤੁਸੀਂ ਤਿਲ ਤੇ ਗੁੜ ਦੀ ਹੀ ਰੇਵੜੀ ਖਾਧੀ ਹੋਏਗੀ, ਲੇਕਿਨ novelty ਸਵੀਟ ਤੇ ਤੁਹਾਨੂੰ ਵੱਖਰੇ ਵੱਖਰੇ ਫਲੇਵਰ ਦੀ ਰੇਵੜੀ ਮਿਲ ਜਾਏਗੀ, ਗੱਚਕਾਂ ਵੀ ਮਿਲ ਜਾਣਗੀਆਂ, ਜਿਹਦੇ ਵਿੱਚ ਡਰਾਈ ਫਰੂਟ ਦੀ ਗੱਚਕ ਹੋ ਗਈ, ਅਲਸੀ ਦੀ ਗੱਚਕ ਹੋ ਗਈ, ਇਸ ਤਰ੍ਹਾਂ ਦੇ ਹੋਰ ਵੀ ਬੜੇ ਹੈਲਥ ਨੂੰ ਧਿਆਨ 'ਚ ਰੱਖਦੇ ਹੋਏ ਹੈਲਥ ਕੌਂਸ਼ੀਅਸ ਜਿਹੜੀ ਹੈ ਉਹ ਆਈਟਮਸ ਤੁਹਾਨੂੰ ਮਿਲ ਜਾਣਗੀਆਂ। ਇਸ ਦੇ ਨਾਲ ਨਾਲ ਹੋਰ ਵੀ ਕਿਹੜੀਆਂ ਆਈਟਮ ਹੈਗੀਆਂ ਜਿਹੜੀ ਤੁਸੀਂ ਦਿਖਾਉਣਾ ਚਾਹੁੰਦੇ ਹੋ?
ਸਰ, ਜਿਵੇਂ ਲੋਹੜੀ ਤੇ ਆ ਗਿਆ ਹੈ ਤੇ ਲੋਹੜੀ ਦੇ ਮੌਸਮ ਦੇ ਵਿੱਚ ਹੀ ਅਸੀਂ ਭੁੱਗਾ ਤੇ ਖਜੂਰਾਂ ਜੋ ਹੈ ਬਹੁਤ ਫੇਮਸ ਹੈਗੀਆਂ ਨੇ ਅੰਮ੍ਰਿਤਸਰ ਦੇ ਵਿੱਚ, ਜਿਹਦੀ ਮੇਕਿੰਗ ਤੁਸੀਂ ਬਾਹਰ ਵੇਖ ਵੀ ਸਕਦੇ ਹੋ। ਸਾਡੇ ਕੋਲ ਬਹੁਤ ਸਾਰਾ ਆਰਡਰ ਆ ਰਿਹਾ ਹੈ ਆਲਰੇਡੀ ਤੇ ਅਸੀਂ ਚਾਹੁੰਦੇ ਹਾਂ ਹੋਰ ਵੀ ਆਵੇ। ਜਿਵੇਂ ਕਿ ਸਾਡੀ ਜਿਹੜੀ ਇਹ ਖਜੂਰ ਹੈਗੀ ਆ, ਅਸੀਂ ਪਿਓਰ ਦੇਸੀ ਘਿਓ ਦੇ ਵਿੱਚ ਹਾਈਜੀਨ ਨੂੰ ਮੇਨਟੇਨ ਕਰਦੇ ਹੋਏ ਬਣਾ ਰਹੇ ਹਾਂ, ਠੀਕ ਹੈ ਜੀ। ਐਂਡ ਜਿਹੜਾ ਸਾਡਾ ਭੁੱਗਾ ਹੈਗਾ, ਇਹ ਪਿਓਰ ਖੋਏ ਦੇ ਨਾਲ ਬਣਿਆ ਹੋਇਆ ਤੇ ਕਾਫੀ ਡਿਮਾਂਡੇਬਲ ਵੀ ਹੈ।
ਪਿਓਰ ਖੋਏ ਦੇ ਪਿਓਰਿਟੀ ਦੀ ਤੇ ਡਿਮਾਂਡ ਪਹਿਲਾਂ ਹੀ novelty ਆਪਣੇ ਆਪ 'ਚ ਇੱਕ ਮਿਸਾਲ ਕਾਇਮ ਕਰ ਚੁੱਕਿਆ ਹੈ।
ਜੀ ਬਿਲਕੁਲ ਬਿਲਕੁਲ, ਪਿਓਰਿਟੀ ਦਾ ਤਾਂ ਨਾਮ ਤੋਂ ਹੀ ਜੋ ਹੈ ਸਾਡਾ novelty ਫੇਮਸ ਹੈਗਾ ਹੈ ਜੀ।
ਇਸ ਦੇ ਨਾਲ ਨਾਲ ਹੋਰ ਵੀ ਆਈਟਮਸ ਜਿਹੜੀਆਂ ਹੈਗੀਆਂ, ਜਿਹੜੀ ਰੈਗੂਲਰ ਯੂਜ਼ ਦੇ ਵਿੱਚ ਹੈਗੀਆਂ, ਉਹਦੇ ਵਿੱਚ ਕਿਹੜੀਆਂ ਖਾਸ-ਖਾਸ ਆਈਟਮਸ ਸਾਡੀਆਂ?
ਸਰ, ਸਾਡੇ ਰੈਗੂਲਰ ਸਵੀਟਸ ਤਾਂ ਮੇਨਲੀ ਸਾਰੀ ਸਵੀਟਸ ਜੋ ਹੈ ਰੈਗੂਲਰਲੀ ਜਿਹੜੀਆਂ ਡਿਮਾਂਡੇਬਲ ਹੈਗੀਆਂ ਨੇ, ਜਿਵੇਂ ਸਾਡੀ ਪਿੰਨੀ ਆ ਜਾਂਦੀ ਹੈ, ਅਲਸੀ ਪਿੰਨੀ ਆ ਜਾਂਦੀ ਹੈ, ਜੋ ਹੁਣ ਸਰਦੀਆਂ ਦੇ ਵਿੱਚ ਕਾਫੀ ਜ਼ਿਆਦਾ ਫੇਮਸ ਹੈਗੀ ਆ। ਉਹਦੇ ਤੋਂ ਇਲਾਵਾ ਸਾਡਾ ਪਤੀਸਾ ਵੀ ਬਹੁਤ ਜ਼ਿਆਦਾ ਫੇਮਸ ਹੈਗਾ, ਬਟ ਸਟਿਲ ਹਜੇ ਜਿਵੇਂ ਸਰਦੀ ਆ ਰਹੀ ਹੈ, ਪੰਜੀਰੀ ਵੀ ਸਾਡੀ ਬਹੁਤ ਜਿਹੜੀ ਆ ਫੇਮਸ ਹੈਗੀ ਆ, ਜਿਹਦੇ 'ਚ ਤੁਹਾਨੂੰ ਵੱਖਰੇ ਵੱਖਰੇ ਫਲੇਵਰਸ ਆਈਟਮਸ ਵੀ ਮਿਲ ਜਾਣਗੇ।
ਸਵਾਦ ਦੇ ਨਾਲ ਨਾਲ ਹੈਲਥ ਲਈ ਵੀ ਬਹੁਤ ਬੈਨੀਫਿਟ ਹੈ।
ਬਿਲਕੁਲ ਬਿਲਕੁਲ।
ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਅਲਸੀ ਜਿਹੜੀ ਹੈ ਸਿਹਤ ਲਈ ਬਹੁਤ ਖਾਸ ਹੁੰਦੀ ਹੈ। ਤੇ ਦੂਸਰੀ ਦੀ ਗੱਲ ਕਰੀਏ, ਪੰਜੀਰੀ ਜਿਹੜੀ ਹੈ, ਇਹਨਾਂ ਦੀ ਪੰਜੀਰੀ ਵੀ ਬਹੁਤ ਖਾਸ। ਪੁਰਾਣੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦਾਦੀਆਂ ਬਣਾਉਂਦੀਆਂ ਹੁੰਦੀਆਂ ਸੀ ਘਰ ਦੇ ਵਿੱਚ, ਉਸ ਤਰ੍ਹਾਂ ਦਾ ਜਿਹੜਾ ਇਨਗਰੀਡੀਐਂਟ ਪਾ ਕੇ, ਪਿਓਰ ਡਰਾਈ ਫਰੂਟ ਤੇ ਗਮਸ ਵਗੈਰਾ ਪਾ ਕੇ ਜਿਹੜੀ ਹੈ ਬਣਾਈ ਜਾਂਦੀ ਹੈ। ਇਹ ਸਵੀਟ ਜਿਹੜੀ ਹੈ, ਸਵੀਟ ਨਹੀਂ, ਇੱਕ ਤੁਹਾਡੇ ਲਈ ਕਹਿੰਦੀ ਹੈ ਤੇ ਇੱਕ ਫੂਡ ਹੈਲਥੀ ਡਾਈਟ ਸਪਲੀਮੈਂਟ ਵੀ ਕਿਹਾ ਜਾ ਸਕਦਾ ਹੈ ਇਹਨੂੰ, ਜਿਹੜੀ ਪੰਜੀਰੀ ਜਿਹੜੀ ਇਹਨਾਂ ਦੀ। ਉਸ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ, ਪਿੰਨੀਆਂ ਜਿਹੜੀਆਂ ਉਹ ਖਾਸ ਚਾਰ ਤਰ੍ਹਾਂ ਦੀ ਪਿੰਨੀਆਂ ਜਿਹੜੀਆਂ ਲੈ ਗਈਆਂ, ਜਿਸ 'ਚ ਅਲਸੀ ਵੀ ਹੈ, ਕੋਰਮਾ, ਅਲਸੀ, ਪਿੰਨੀ ਤੇ ਕਈ ਹੋਰ ਤਰ੍ਹਾਂ ਦੀ ਗੁੜ ਦੀ ਵੀ ਅਲਸੀ ਮਿਲ ਜਾਏਗੀ। ਯਾਨੀ ਕਿ ਹੈਲਥ ਨੂੰ ਧਿਆਨ ਤੇ ਰੱਖਦੇ ਹੋਏ ਸਵਾਦ ਤੇ ਹੈਲਥ ਦੋਨਾਂ ਨੂੰ ਮੇਨਟੇਨ ਰੱਖਿਆ ਗਿਆ ਇੱਥੇ।
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਅਸੀਂ ਆਪਣੀ ਵਿਰਾਸਤ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਕੁਛ ਇੱਦਾਂ ਦੇ ਗਿਫਟ ਹੈਂਪਰਸ ਜਿਹੜੇ ਆ ਰੈਡੀ ਕੀਤੇ, ਜਿਵੇਂ ਕਾਈਟ ਵਾਲੀ ਹੋ ਗਈ। ਇਹਦੇ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਆਈਟਮਸ ਹੈ ਜੀ। ਇਹ ਦੇਖੋ, ਜਿਵੇਂ ਕਿ ਅਸੀਂ ਛੱਜ ਵੀ ਰੈਡੀ ਕਰਿਆ ਹੋਇਆ ਹੈ।
ਜਿਹਦੇ ਵਿੱਚ ਮਤਲਬ ਕਿ ਰਿਉੜੀ ਵੀ ਹੈ, ਗੱਚਕ ਵੀ ਹੈ, ਗੁੜ ਵੀ ਹੈ, ਗੁੜ ਵੀ ਹੈ, ਚਾਕਲੇਟ ਵੀ ਹੈ।
ਗੱਚਕ ਵੀ ਹੈ, ਬਿਲਕੁਲ, ਗੁੜ ਵੀ ਹੈ, ਜੋ ਕਿ ਮੇਨ। ਹਾਂਜੀ ਬਿਲਕੁਲ, ਗੁੜ ਜਿਵੇਂ ਕਿ ਇੱਕ ਸ਼ਗਨ ਦੇ ਤੌਰ 'ਤੇ ਵੀ ਆਪਾਂ ਵਰਤਦੇ ਹਾਂ ਕਿ ਹਾਂ ਅਸੀਂ ਕਿਸੇ ਨੂੰ ਗਿਫਟ ਕਰਦੇ ਹਾਂ ਮਿੱਠੇ ਦੇ ਵਿੱਚ, ਤਾਂ ਗੁੜ ਕਾਫੀ ਜ਼ਿਆਦਾ ਅਸੀਂ ਪ੍ਰੈਫਰ ਕਰਦੇ ਹਾਂ ਆਪਣੇ ਪੰਜਾਬ ਦੀ ਵਿਰਾਸਤ ਵਿੱਚ।
ਯਾਨੀ ਕਿ ਇਹ ਪੂਰਾ ਪ੍ਰੋਪਰ ਛੱਜ ਹੈ, ਪੂਰਾ ਛੱਜ ਨੂੰ ਹੀ ਤੁਸੀਂ ਗਿਫਟ ਆਈਟਮ 'ਚ ਕਨਵਰਟ ਕਰ ਦਿੱਤਾ ਗਿਆ।
ਬਿਲਕੁਲ ਬਿਲਕੁਲ, ਇਹ ਪੂਰਾ ਹੀ ਛੱਜ ਹੈ ਜਿਹਨੂੰ ਅਸੀਂ ਗਿਫਟ
ਯਾਨੀ ਕਿ ਇਹ ਇਹੀ ਸਵੀਟ ਖਾਣ ਦੇ ਬਾਅਦ ਇਹਨੂੰ ਇਹ ਡੈਕੋਰੇਸ਼ਨ ਦੇ ਲਈ ਘਰ ਦੇ ਵਿੱਚ ਰੱਖ ਵੀ ਸਕਦੇ ਤੇ ਯੂਜ਼ ਵੀ ਕਰ ਸਕਦੇ।
ਡੈਕੋਰੇਸ਼ਨ ਯੂਜ਼ ਵੀ ਕਰ ਸਕਦੇ ਹੋ। ਬਿਲਕੁਲ, ਤੁਸੀਂ novelty ਸਵੀਟਸ ਦੇ ਵਿੱਚ ਬਹੁਤ ਹੀ ਯੂਨੀਕ ਅਤੇ ਬਹੁਤ ਹੀ ਅੱਛੇ ਜਿਹੜੇ ਆਈਟਮਸ ਜੋ ਦੇਖ ਸਕਦੇ ਹੋ, ਬੜੇ ਅੱਛੇ ਤਰੀਕੇ ਦੇ ਨਾਲ ਇਹਨੂੰ ਡੈਕੋਰਮ ਕੀਤਾ ਗਿਆ। ਇਹਦੇ ਵਿੱਚ ਵੀ ਤੁਹਾਨੂੰ ਹਰ ਸਵੀਟ ਜਿਹੜੀ ਉਹ ਮਿਲ ਜਾਏਗੀ ਜੋ ਕਿ ਫੇਮਸ ਹੈਗੀ ਆ ਲੋਹੜੀ ਨੂੰ ਲੈ ਕੇ।
ਯਾਨੀ ਕਿ ਸਵੀਟ ਦੇ ਨਾਲ ਨਾਲ ਤੁਹਾਨੂੰ ਇਹ ਜਿਹੜੀ ਇੱਕ ਮਧਾਣੀ ਵੀ ਵੱਖਰੀ ਚੀਜ਼, ਇੱਕ ਆਈਟਮ ਵੀ ਵੱਖਰੀ, ਜਿਹੜੀ ਕਿ ਯਾਦਗਾਰ ਰਹੀ, ਇੱਕ ਪੈਕਿੰਗ ਯਾਦਗਾਰ ਰਹੀ।
ਬਿਲਕੁਲ ਯਾਦਗਾਰ ਰਹੇਗੀ। ਕੋਈ ਇਹ ਨਹੀਂ ਹੈ ਕਿ ਤੁਸੀਂ ਇੱਕ ਵਾਰੀ ਲੈ ਕੇ ਘਰ ਤੇ ਇਹਨੂੰ ਸੁੱਟਣਾ ਪਏਗਾ ਕਿਤੇ। ਜੇ ਤੁਸੀਂ ਕਿਤੇ ਪੈਸੇ ਇਨਵੈਸਟ ਕਰ ਰਹੇ ਹੋ, ਇਹਨੂੰ ਤੁਸੀਂ ਬਾਅਦ ਵਿੱਚ ਵੀ ਰੀਯੂਜ਼ ਕਰ ਸਕਦੇ ਹੋ। ਇਹ ਸਾਡਾ ਪੰਜਾਬ ਦਾ ਵਿਰਾਸਤ ਮੰਜਾ, ਇਹਦੇ ਵਿੱਚ ਵੀ ਤੁਹਾਨੂੰ ਮੂੰਗਫਲੀਆਂ ਮਿਲ ਜਾਣਗੀਆਂ, ਗੁੜ ਹੋਏਗਾ ਜੀ, ਫਿਰ ਗੱਚਕ ਹੋਏਗੀ, ਰੇਵੜੀ ਹੋਏਗੀ, ਜੋ ਕਿ ਮੇਨ ਹੈਗੀ ਹੈ ਇਨਗਰੀਡੀਐਂਟ।
ਯਾਨੀ ਛੋਟਾ ਜਿਹਾ ਮੰਜਾ ਬਣਾਇਆ ਜੇ, ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਮੰਜਾ ਜੇ ਤੁਸੀਂ ਦੇਖ ਸਕਦੇ ਹੋ। ਪਿੱਛੇ ਇਹਦੀ ਜਿਹੜੀ ਗੁਨਾਈ ਕੀਤੀ ਗਈ ਹੈ, ਪੂਰੇ ਨਵਾਰਾਂ ਦਿੱਤੀਆਂ ਗਈਆਂ ਮੰਜੇ ਦੇ ਨੂੰ, ਇੱਕ ਮੰਜੇ ਨੂੰ ਗਿਫਟ ਆਈਟਮ ਦੇ ਵਿੱਚ ਕਨਵਰਟ ਕਰ ਦਿੱਤਾ ਗਿਆ। ਬੜੀ ਯੂਨੀਕ ਯੂਨੀਕ ਆਈਟਮਸ ਤੁਸੀਂ ਲੈ ਕੇ ਆਏ।
ਬਿਲਕੁਲ ਸਰ, ਬਿਲਕੁਲ। ਅਸੀਂ ਕੁਛ ਅਲੱਗ ਕਰਨ ਦੀ ਹਮੇਸ਼ਾ ਤੋਂ ਟਰਾਈ ਕਰਦੇ ਹਾਂ ਅਤੇ ਬੈਸਟ ਕਰਨ ਦੀ ਟਰਾਈ ਕਰਦੇ ਹਾਂ, ਅਤੇ ਇਸ ਲਈ ਅਸੀਂ ਆਪਣੇ ਕੁਛ ਅਲੱਗ ਹੀ ਗਿਫਟ ਹੈਂਪਰਸ ਲੈ ਕੇ ਆਏ ਹਾਂ ਸਭ ਲਈ। ਜਿਵੇਂ ਕਿ ਟਰੱਕ ਹੈ, ਪੰਜਾਬੀਆਂ ਦੀ ਸ਼ਾਨ ਮੰਨੀ ਜਾਂਦੀ ਹੈ, ਅਸੀਂ ਉਹਨੂੰ ਵੀ ਮੋਡੀਫਾਈ ਕਰਿਆ ਹੈ ਪ੍ਰੋਪਰਲੀ ਲੋਹੜੀ ਲਈ। ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਵੀ ਤੁਹਾਨੂੰ ਪ੍ਰੋਪਰ ਜੋ ਸਵੀਟਸ ਆਈਟਮਸ ਮਿਲ ਜਾਣਗੇ। ਜ਼ਰੂਰੀ ਨਹੀਂ ਹੈ ਕਿ ਅਸੀਂ ਗਿਫਟ ਸਿਰਫ ਆਪਣੇ ਵੱਡਿਆਂ ਨੂੰ ਦਿੰਦੇ ਹਾਂ, ਛੋਟੇ ਬੱਚਿਆਂ ਨੂੰ ਵੀ ਦਿੰਦੇ ਹਾਂ, ਅਤੇ ਅਸੀਂ ਉਸ ਦੇ ਅਕੋਰਡਿੰਗ ਇਹਨੂੰ ਵੀ ਜਿਹੜਾ ਵਾ ਕਸਟਮਾਈਜ਼ ਰੋਡ ਵੀ ਦੇ ਰਹੇ ਹਾਂ।
ਯਾਨੀ ਕਿ ਤੁਸੀਂ ਟਰੱਕ ਹੀ ਨਹੀਂ, ਥੱਲੇ ਰੋਡ ਵੀ ਬਣਾਇਆ ਜੇ ਜੀ। ਟਰੱਕ ਦੇ ਨਾਲ ਨਾਲ ਰੋਡ ਵੀ ਮਿਲ ਰਿਹਾ ਤੇ ਉਸ ਦੇ ਨਾਲ ਨਾਲ ਸਵੀਟਸ ਵੀ ਮਿਲ ਰਹੀ ਹੈ। ਇੱਕ ਬੱਚਿਆਂ ਲਈ ਗਿਫਟ, ਜੇ ਬੱਚੇ ਨਹੀਂ ਹੈਗੇ ਤਾਂ ਘਰ ਦੇ ਵਿੱਚ ਡੈਕੋਰੇਸ਼ਨ ਲਈ ਬਹੁਤ ਵਧੀਆ ਜਿਹੜੀ ਆ ਆਈਟਮ ਬਣ ਜਾਂਦੀ ਹੈ, ਕਿ ਜਿਸ ਤਰ੍ਹਾਂ ਟਰੱਕ ਵੀ ਦਿੱਤੇ ਗਏ ਆ, ਹੈਵੀ ਲੋਡਰ ਜਿਹੜੇ ਟਰੱਕ ਉਹ ਵੀ ਦਿੱਤੇ ਗਏ ਆ। ਤੇ ਹੋਰ ਵੀ ਕਈ ਆਈਟਮ ਤੁਸੀਂ ਦੇਖ ਸਕਦੇ ਹੋ, ਕਾਈਟ ਹੋ ਗਏ, ਜਿਸੇ ਆਪਣਾ ਚੱਕਰੀਆਂ ਹੋ ਗਈਆਂ।
ਵਿਊ ਦਿੱਤਾ ਹੋਇਆ ਵਾ ਕਿ ਅਸੀਂ ਲੋਹੜੀ ਨੂੰ ਕਿਵੇਂ ਸੈਲੀਬ੍ਰੇਟ ਕਰਦੇ ਹਾਂ, ਕੀ ਕਰਦੇ ਹਾਂ ਉਸ ਟਾਈਮ 'ਤੇ, ਇਹ ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ।
ਤੇ ਇੱਕ ਵੱਖਰਾ ਹੀ ਵਿਊ ਦੇ ਨਾਲ ਤਿਆਰ ਕੀਤੀ ਗਈ ਆਈਟਮ ਜਿਹੜੀ ਹੈ, ਆਪਣੇ ਆਪ 'ਚ ਇੱਕ ਲੋਹੜੀ ਦਾ ਕਿਤੇ ਨਾ ਕਿਤੇ ਸੁਨੇਹਾ ਵੀ ਦੇ ਰਹੀ ਹੈ।
ਬਿਲਕੁਲ ਜੀ, ਬਿਲਕੁਲ।
ਤੇ ਲੋਹੜੀ ਦੇ ਨਾਲ ਨਾਲ ਪੰਜਾਬੀ ਕਲਚਰ ਨੂੰ ਸੈਲੀਬ੍ਰੇਟ ਕਰਨਾ ਹੋਵੇ ਤੇ ਜੇ ਤੁਸੀਂ ਆਪਣੇ ਲਵ ਐਂਡ ਵਨ ਨੂੰ ਜਾਂ ਫਿਰ ਕਾਰਪੋਰੇਟ ਹਾਊਸਸ ਦੇ ਵਿੱਚ ਕਲਾਇੰਟ ਨੂੰ ਜਾਂ ਫਿਰ ਆਪਣੇ ਕਿਸੇ ਸਪੈਸ਼ਲ ਪਰਸਨ ਨੂੰ ਯਾਦਗਾਰੀ ਤੋਹਫਾ ਦੇਣਾ ਚਾਹੁੰਦੇ ਹੋ, ਤਾਂ novelty ਸਵੀਟ ਅੰਮ੍ਰਿਤਸਰ ਆ ਜਾਓ, ਜਿੱਥੇ ਕਿ ਤੁਹਾਨੂੰ ਗਿਫਟ ਆਈਟਮ ਇਸ ਤਰ੍ਹਾਂ ਦੀ ਮਿਲ ਜਾਣਗੀਆਂ, ਜੋ ਕਿ ਗਿਫਟ ਦੇ ਨਾਲ ਨਾਲ ਇੱਕ ਲੰਬੀ ਯਾਦਗਾਰ ਵੀ ਨਾਲ ਸੰਜੋਏ ਹੋਏ ਹਨ।